ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਮੂਹ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ, ਆਪਣੇ ਚਰਨਾਂ ਪਰ ਬੈਠਣ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਆਓ ਯਤਨ ਕਰੀਏ ਇਤਿਹਾਸਕ ਲੜੀ ਜੋ ਕੱਲ੍ਹ ਦੀ ਆਰੰਭ ਹੋਈ ਹੈ ਉਸ ਪਰ ਵਿਚਾਰ ਕਰ ਸਕੀਏ। ਕੱਲ੍ਹ ਦੇ ਦਿਨ ਅੰਦਰ ਵਿਚਾਰ ਕੀਤੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਘੇਰੀਆਂ ਹੋਈਆਂ ਫੌਜਾਂ ਵੱਲੋਂ, ਔਰੰਗਜ਼ੇਬ ਵੱਲੋਂ, ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾ ਕੇ ਅਨੰਦਪੁਰ ਦਾ ਕਿਲਾ ਛੱਡਣ ਦੀ ਬੇਨਤੀ ਕੀਤੀ ਗਈ। ਜਦੋਂ ਚਿੱਠੀਆਂ ਸਤਿਗੁਰੂ ਦੇ ਕੋਲ ਪਹੁੰਚੀਆਂ, ਕੁਰਾਨ ਉਹ ਪਹੁੰਚੀ ਜਿਹਦੇ ਤੇ ਔਰੰਗਜ਼ੇਬ ਨੇ ਆਪਣੇ ਦਸਤਖਤ ਕੀਤੇ। ਸਤਿਗੁਰੂ ਤੁਸੀਂ ਗੜ੍ਹੀ ਨੂੰ ਛੱਡ ਜਾਓ, ਕਿਲ੍ਹੇ ਨੂੰ ਛੱਡ ਜਾਓ, ਅਸੀਂ ਤੁਹਾਡੀ ਹਵਾ ਵੱਲ ਨਹੀਂ ਵੇਖਦੇ, ਪਰ ਸਾਡੀ ਦੁਨੀਆ ਵਿੱਚ, ਦੁਨੀਆ ਦੇਸ਼ਾਂ ਵਿੱਚ ਇੱਜ਼ਤ ਨਹੀਂ ਹੈ। ਜੇ ਤੁਸੀਂ ਇਸ ਤਰੀਕੇ ਨਾਲ ਗੜ੍ਹੀ ਦੇ ਅੰਦਰੋਂ ਨਾ ਨਿਕਲੇ, ਅਸੀਂ ਘੇਰਾ ਛੱਡ ਨਹੀਂ ਸਕਦੇ, ਮਜਬੂਰੀ ਬਣੀ ਹੋਈ ਹੈ, ਕਿਰਪਾ ਕਰੋ ਇੱਕ ਵਾਰ ਗੜ੍ਹੀ ਖਾਲੀ ਕਰ ਦਿਓ, ਕਿਲ੍ਹਾ ਖਾਲੀ ਕਰ ਦਿਓ, ਅਸੀਂ ਆਪਣੀ ਇੱਜ਼ਤ ਬਚਾ ਲਵਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਕੋਲੋਂ ਕਿਲ੍ਹਾ ਖਾਲੀ ਕਰਵਾ ਲਿਆ, ਤੁਸੀਂ ਜਦੋਂ ਬਾਅਦ ਵਿੱਚ ਮਨ ਕਰੇ ਇਸ ਅਨੰਦਪੁਰ ਵਿੱਚ ਆ ਕੇ ਵਸ ਜਾਇਓ। ਸਤਿਗੁਰਾਂ ਨੂੰ ਉਹਨਾਂ ਦੀ ਅਸਲੀਅਤ ਦਾ ਪਤਾ ਹੈ, ਸਿੱਖਾਂ ਨੂੰ ਸਮਝਾ ਦਿੱਤੀ। ਜਦੋਂ ਉਹਨਾਂ ਨੇ ਬਾਰ-ਬਾਰ ਸਹੁੰਆਂ ਖਾਧੀਆਂ ਤੇ ਸਿੱਖਾਂ ਨੇ ਸਤਿਗੁਰੂ ਦੇ ਚਰਨਾਂ ਅੰਦਰ ਬੇਨਤੀ ਕੀਤੀ, ਸਤਿਗੁਰੂ ਜੀ ਹਾਲਾਤ ਅੰਦਰ ਦੇ ਵੀ ਕੋਈ ਬਹੁਤੇ ਸੁਖਾਲੇ ਨਹੀਂ, ਖਾਣ ਪੀਣ ਵਾਸਤੇ ਵਸਤ ਕੋਈ ਨਹੀਂ, ਪਾਣੀ ਦਾ ਕੋਈ ਬੰਦੋਬਸਤ ਨਹੀਂ, ਜਿਹੜੇ ਪਾਣੀ ਦੇ ਸਾਧਨ ਬਾਹਰੋਂ ਆ ਰਹੇ ਸਨ ਉਹਨਾਂ ਬੰਦ ਕਰ ਦਿੱਤੇ। ਸਾਡੇ ਕੋਲ ਨਾ ਸਾਡੇ ਕੋਲ ਖਾਣ ਵਾਸਤੇ ਹੈ, ਨਾ ਸਾਡੇ ਪਸ਼ੂਆਂ ਕੋਲ ਕੁਝ ਖਾਣ ਵਾਸਤੇ ਹੈ, ਭੁੱਖ ਨਾਲ ਮਰ ਰਹੇ ਹਾਂ। ਚਲੋ ਜੇ ਸਹੁੰਆਂ ਖਾ ਰਹੇ ਨੇ ਇੱਕ ਵਾਰ ਤੇ ਅਸੀਂ ਅਨੰਦਪੁਰ ਨੂੰ ਛੱਡ ਜਾਂਦੇ ਹਾਂ, ਉਹਨਾਂ ਹਮਲਾ ਨਹੀਂ ਕਰਨਾ। ਸਤਿਗੁਰਾਂ ਨੇ ਬੇਨਤੀ ਪ੍ਰਵਾਨ ਕਰ ਲਈ। ਹੁਣ ਗੜ੍ਹੀ ਛੱਡਣ ਦੀਆਂ ਤਿਆਰੀਆਂ, ਕਿਲ੍ਹਾ ਛੱਡਣ ਦੀਆਂ ਤਿਆਰੀਆਂ ਹੋਣ ਲੱਗੀਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਗੁਰਮਤਾ ਕੀਤਾ, ਸਾਰੀ ਤਿਆਰੀ ਕੀਤੀ ਕਿਵੇਂ ਅਸੀਂ ਇਸ ਕਿਲ੍ਹੇ ਨੂੰ ਖਾਲੀ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਗੁਰਮਤਾ ਕੀਤਾ, ਸਾਰੇ ਸਿੱਖਾਂ ਨੂੰ ਇਕੱਠਿਆਂ ਕੀਤਾ। ਫੈਸਲਾ ਹੋਇਆ ਜਦੋਂ ਗੜ੍ਹੀ ਨੂੰ, ਕਿਲ੍ਹੇ ਨੂੰ ਛੱਡਿਆ ਜਾਵੇਗਾ, ਜਥੇ ਦੇ ਰੂਪ ਵਿੱਚ ਅਸੀਂ ਇਸ ਕਿਲ੍ਹੇ ਦੇ ਵਿੱਚੋਂ ਨਿਕਲਾਂਗੇ, ਜਥੇ ਦੇ ਰੂਪ ਵਿੱਚ ਅਸੀਂ ਅਗਾਂਹ ਨੂੰ ਵਧਾਂਗੇ। ਸਤਿਗੁਰਾਂ ਨੇ ਹੁਕਮ ਕੀਤਾ, ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਖੁਦ ਹੋਵੇਗਾ, ਪਿੱਛੇ ਨਾਲ ਜੁਝਾਰੂ ਸਿੱਖ ਹੋਵਣਗੇ, ਵਿਚਕਾਰ ਪਰਿਵਾਰਾਂ ਵਾਲੇ ਸਿੱਖ ਬਜ਼ੁਰਗ ਤੇ ਬੱਚੇ ਹੋਣਗੇ।
ਤੇ ਜਥੇ ਦੇ ਸਭ ਤੋਂ ਪਿੱਛੇ ਇੱਕ ਹੋਰ ਜੁਝਾਰੂ ਸਿੱਖਾਂ ਦਾ ਜਥਾ ਹੋਵੇਗਾ, ਅੰਤ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਥਾ ਹੋਵੇਗਾ। ਤਰਤੀਬ ਬਣਾ ਲਈ। ਜਦੋਂ ਸਿੱਖਾਂ ਨੂੰ ਤਰਤੀਬ ਦੱਸੀ ਤੇ ਸਿੱਖਾਂ ਨੇ ਬੜੇ ਚਿੰਤਤ ਹੋ ਕੇ ਕਿਹਾ, ਨਹੀਂ ਸਤਿਗੁਰੂ, ਇਹ ਹੋ ਨਹੀਂ ਸਕਦਾ। ਜੇ ਦੁਸ਼ਮਣ ਦੀ ਨੀਤ ਖੋਟੀ ਹੋਈ, ਦੁਸ਼ਮਣ ਨੇ ਹਮਲਾ ਕੀਤਾ, ਸਭ ਤੋਂ ਵੱਧ ਖਤਰਾ ਅਗਾਂਹ ਤੋਂ ਹੋਵੇਗਾ ਜਾਂ ਪਛਾਂ ਤੋਂ ਹੋਵੇਗਾ, ਵਿੱਚ ਖਤਰਾ ਬੜਾ ਘੱਟ ਹੁੰਦਾ ਹੈ। ਜੇ ਹਮਲਾ ਹੋਇਆ ਜਾਂ ਅੱਗੋਂ ਹਮਲਾ ਕਰਨਗੇ ਜਾਂ ਪਿੱਛੋਂ ਹਮਲਾ ਕਰਨਗੇ। ਤੁਸੀਂ ਕਹਿੰਦੇ ਪਏ ਹੋ ਅੱਗੇ ਅਗਵਾਈ ਗੁਰੂ ਗੋਬਿੰਦ ਸਿੰਘ ਕਰੇਗਾ ਤੇ ਸਭ ਤੋਂ ਪਿੱਛੇ ਵੱਡਾ ਪੁੱਤਰ ਬਾਬਾ ਅਜੀਤ ਸਿੰਘ ਹੋਵੇਗਾ, ਇਵੇਂ ਹੋਇਆ ਤੇ ਨੁਕਸਾਨ ਬੜਾ ਹੋਣਾ ਹੈ। ਬੇਨਤੀ ਕੀਤੀ, ਸਤਿਗੁਰੂ ਇਵੇਂ ਨਹੀਂ ਹੋ ਸਕਦਾ। ਤੇ ਸਤਿਗੁਰਾਂ ਨੇ ਕਿਹਾ, ਨਹੀਂ ਭਾਈ, ਜਿੱਦਣ ਮੌਤ ਦੇ ਮੂੰਹ ਵਿੱਚ ਜਾਣਾ ਹੋਵੇ, ਜਿੱਦਣ ਸ਼ਹੀਦੀਆਂ ਵਾਸਤੇ ਜਾਣਾ ਹੋਵੇ, ਗੁਰੂ ਗੋਬਿੰਦ ਸਿੰਘ ਦੂਜੇ ਪੁੱਤਾਂ ਨੂੰ ਅਗਾਂਹ ਲਾਵੇ, ਆਪਣੇ ਪੁੱਤਾਂ ਨੂੰ ਤੇ ਆਪ ਪਛਾਂ ਲੁੱਕ ਕੇ ਜਾਵੇ, ਇੱਦਾਂ ਨਹੀਂ। ਗੁਰੂ ਗੋਬਿੰਦ ਸਿੰਘ ਅਗਵਾਈ ਕਰੇਗਾ ਤੇ ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਸੰਭਾਲਣਗੇ। ਹੈ ਕੋਈ ਦੁਨੀਆ ਦਾ ਹੋਰ ਰਹਿਬਰ? ਦੁਨੀਆ ਵਿੱਚ ਬੜੇ ਗੁਰੂ ਹੋਏ ਨੇ, ਪਰ ਜਦੋਂ ਔਖਾ ਸਮਾਂ, ਜੰਗ ਵਾਲਾ ਸਮਾਂ ਹੁੰਦਾ ਹੈ, ਆਪ ਮਹਿਲਾਂ ਦੇ ਵਿੱਚ ਹੁੰਦੇ ਨੇ, ਦੁਨੀਆ ਦੀਆਂ ਫੌਜਾਂ ਜੰਗ ਕਰਦੀਆਂ ਨੇ। ਜਿੱਦਣ ਬਾਦਸ਼ਾਹੀਆਂ ਵੰਡਣੀਆਂ ਸਨ, ਜਿੱਦਣ ਰੁਤਬੇ ਦੇਣੇ ਸਨ, ਜਿੱਦਣ ਅਨੰਦਪੁਰ ਦੀ ਧਰਤੀ ਤੇ ਗੁਰੂ ਵਾਲਾ ਰੁਤਬਾ ਦੇਣਾ ਸੀ ਨਾ, ਤੇ ਸਤਿਗੁਰਾਂ ਨੇ ਉਦਣ ਆਵਾਜ਼ ਸਿੱਖਾਂ ਵਿੱਚੋਂ ਮਾਰੀ ਸੀ, ਪਰਿਵਾਰ ਵਿੱਚੋਂ ਨਹੀਂ, ਭਾਈ ਕੌਣ ਹੈ ਜਿਹੜਾ ਸੀਸ ਭੇਟ ਕਰੇ? ਤੇ ਜਿੰਨਾ ਸੀਸ ਭੇਟ ਕੀਤਾ ਆਪਣੇ ਤੋਂ ਉੱਚਾ ਰੁਤਬਾ ਦੇ ਦਿੱਤਾ। ਜਿੱਦਣ ਪਾਤਸ਼ਾਹ ਨੇ ਰੁਤਬੇ ਦੇਣੇ ਉਦਣ ਅਗਵਾਈ ਸਿੱਖਾਂ ਨੂੰ ਦਿੱਤੀ, ਪਰ ਜਿੱਦਣ ਪਤਾ ਸ਼ਹੀਦੀਆਂ ਦੇਣੀਆਂ ਪੈਣੀਆਂ, ਉਦਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਗਵਾਈ ਆਪ ਕਰਦੇ ਪਏ। ਜਥਾ ਤੁਰਨ ਲੱਗਾ। ਸਤਿਗੁਰਾਂ ਨੇ ਗੜ੍ਹੀ ਦੇ ਇੱਕ ਅੰਦਰ ਆਖਰੀ ਵਾਰ ਅਨੰਦਪੁਰ ਦੇ ਸ਼ਹਿਰ ਨੂੰ ਵੇਖਿਆ, ਅਨੰਦਪੁਰ ਦੀਆਂ ਗਲੀਆਂ ਦਾ ਗੇੜਾ ਕੱਢਿਆ। ਸਤਿਗੁਰ ਨੂੰ ਆਪਣੀਆਂ ਉਹ ਸਾਰੇ ਸਮੇਂ ਦੀਆਂ ਯਾਦਾਂ ਆਈਆਂ, ਪਿਤਾ ਨੇ ਹੱਥੀਂ ਇਹ ਸ਼ਹਿਰ ਵਸਾਇਆ ਸੀ। ਸਤਿਗੁਰਾਂ ਦਾ ਤਕਰੀਬਨ ਪੰਜ ਸਾਲ ਤੋਂ ਬਾਅਦ ਦਾ ਬਚਪਨ ਬੀਤਿਆ ਸੀ। ਚਲਦਿਆਂ ਚਲਦਿਆਂ ਗੁਰਦੁਆਰਾ ਸੀਸਗੰਜ ਸਾਹਿਬ ਆਇਆ, ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਣ ਕਰਕੇ ਇਸ ਅਸਥਾਨ ਤੇ ਖੜ੍ਹ ਗਏ, ਨਮਸਕਾਰ ਕੀਤੀ, ਅਰਦਾਸ ਬੇਨਤੀ ਕੀਤੀ, ਆਵਾਜ਼ ਦਿੱਤੀ, ਸਿੱਖੋ, ਕੋਈ ਐਸਾ ਸੂਰਮਾ ਹੈ ਜਿਹੜਾ ਇਸ ਪਾਵਨ ਅਸਥਾਨ ਤੇ ਰਹਿ ਕਰਕੇ ਸਾਡੇ ਜਾਣ ਤੋਂ ਬਾਅਦ ਇੱਥੋਂ ਦੀ ਸਾਂਭ ਸੰਭਾਲ ਕਰੇ, ਸਾਰੀ ਸੇਵਾ ਨੂੰ ਸੰਭਾਲ ਸਕੇ? ਹੁਣ ਸੇਵਾ ਬੜੀ ਖਤਰੇ ਵਾਲੀ, ਸਾਰੇ ਸਿੱਖ ਚਲੇ ਜਾਣ, ਇੱਕ ਇੱਥੇ ਰਵੇ ਜਿਹੜਾ ਇੱਥੋਂ ਦੀ ਸੰਭਾਲ ਕਰੇ। ਤੇ ਸਤਿਗੁਰਾਂ ਦੀ ਆਵਾਜ਼ ਨੂੰ ਸੁਣ ਕਰਕੇ ਇੱਕ ਉਦਾਸੀ ਮਹੰਤ ਗੁਰਬਖਸ਼ ਸਿੰਘ ਨਾਂ ਦੇ ਸਿੱਖ ਨੇ ਆਵਾਜ਼ ਦਿੱਤੀ, ਸਤਿਗੁਰੂ ਜੀ, ਇਹ ਸੇਵਾ ਤੁਸੀਂ ਮੇਰੀ ਝੋਲੀ ਦੇ ਵਿੱਚ ਪਾਵੋ, ਤੁਸੀਂ ਕਿਲ੍ਹੇ ਨੂੰ ਛੱਡ ਜਾਓ, ਇੱਥੇ ਰਹਿ ਕਰਕੇ ਸਾਰੀ ਸੇਵਾ ਸੰਭਾਲ ਇਸ ਅਸਥਾਨ ਦੀ, ਸਤਿਗੁਰਾਂ ਦੇ ਅਸਥਾਨ ਦੀ ਮੈਂ ਸੰਭਾਲਾਂਗਾ।
ਸਤਿਗੁਰਾਂ ਨੇ ਪਰਿਵਾਰ ਦੇ ਸਮੇਤ, ਸਿੱਖਾਂ ਦੇ ਸਮੇਤ ਤਕਰੀਬਨ ਇਤਿਹਾਸ ਨੇ ਸਾਢੇ ਕੁ ਪੰਜ ਸੌ ਦਾ ਜਥਾ ਲਿਖਿਆ। ਇਹ ਕਿਲ੍ਹੇ ਨੂੰ ਛੱਡਦਾ ਹੋਇਆ ਬਾਹਰ ਵੱਲ ਨੂੰ ਗਿਆ, ਅਨੰਦਪੁਰ ਦਾ ਕਿਲ੍ਹਾ ਛੱਡਿਆ ਗਿਆ ਤੇ ਬਾਹਰ ਨਿਕਲ ਕੇ ਜਦੋਂ ਜਥਾ ਅਗਾਂਹ ਜਾ ਰਿਹਾ, ਪਿੱਛੇ ਸਭ ਤੋਂ ਬਾਬਾ ਅਜੀਤ ਸਿੰਘ ਦਾ ਜਥਾ ਹੈ। ਤੇ ਇਤਿਹਾਸ ਵਾਰਤਾ ਲਿਖਦਾ ਹੈ, ਕਹਿਣ ਲੱਗੇ ਬਾਬਾ ਅਜੀਤ ਸਿੰਘ ਨੇ ਨਿਕਲਦਿਆਂ ਹੋਇਆਂ ਅਨੰਦਪੁਰ ਦੀ ਉਸ ਪਾਵਨ ਧਰਤੀ ਨੂੰ ਤੱਕਿਆ। ਉਸ ਪਾਵਨ ਧਰਤੀ ਨੂੰ ਵੇਖਦੇ ਪਏ ਤੇ ਇੱਕ ਸਿੱਖ ਨੇ ਪੁੱਛਿਆ, ਬਾਬਾ ਜੀ ਕੀ ਗੱਲ ਇਸ ਸ਼ਹਿਰ ਨੂੰ ਇੰਨੇ ਪਿਆਰ ਨਾਲ ਤੱਕਦੇ ਪਏ ਹੋ, ਇੰਨਾ ਇਸ ਸ਼ਹਿਰ ਦੇ ਨਾਲ ਪਿਆਰ ਕਰਦੇ ਪਏ ਹੋ? ਤੇ ਬਾਬਾ ਅਜੀਤ ਸਿੰਘ ਨੇ ਜਵਾਬ ਦਿੱਤਾ, ਭਾਈ ਸਿੱਖਾ, ਜੀਵਨ ਦੇ ਅਠਾਰਾਂ ਸਾਲ ਇੱਥੇ ਬਤੀਤ ਕੀਤੇ ਨੇ। ਕੋਈ ਘਰ ਦੇ ਵਿੱਚ ਦੋ ਚਾਰ ਮਹੀਨੇ ਕਿਰਾਏ ਦੇ ਘਰ ਵਿੱਚ ਰਵੇ, ਉਹਨੂੰ ਛੱਡਣਾ ਬੜਾ ਔਖਾ ਹੁੰਦਾ ਹੈ। ਮੈਂ ਜੀਵਨ ਦੇ ਅਠਾਰਾਂ ਸਾਲ ਇੱਥੇ ਬਤੀਤ ਕੀਤੇ, ਬਚਪਨ ਮਾਣਿਆ ਇੱਥੇ, ਇੱਥੇ ਦੁਨੀਆ ਦੀ ਹਰ ਇੱਕ ਸੁੱਖ ਸਹੂਲਤ ਨੂੰ ਮਾਣਿਆ ਹੈ। ਇਹ ਪਾਵਨ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਦਾ ਨਿੱਘ ਮਾਣਦੇ ਹੁੰਦੇ, ਤੇ ਅੱਜ ਇਉਂ ਪ੍ਰਤੀਤ ਹੁੰਦਾ ਸ਼ਾਇਦ ਕਦੀ ਵਾਪਸ ਇਸ ਧਰਤੀ ਤੇ ਮੁੜ ਕੇ ਆਵਣਾ ਨਹੀਂ ਹੈ। ਅੱਜ ਇਉਂ ਜੀ ਕਰਦਾ ਪਿਆ ਇਸ ਧਰਤੀ ਨੂੰ ਜੀ ਭਰ ਕੇ ਮੈਂ ਰੱਜ ਕੇ ਤੱਕ ਲਵਾਂ, ਇੱਕ ਵਾਰੀ ਦੇਖ ਲਵਾਂ, ਸ਼ਾਇਦ ਫਿਰ ਸਮਾਂ ਨਾ ਬਣੇ ਇਸ ਪਾਵਨ ਧਰਤੀ ਤੇ ਆਉਣ ਦਾ। ਤੇ ਜਦੋਂ ਸਤਿਗੁਰੂ ਗੁਰੂ ਕਲਗੀਆਂ ਵਾਲੇ ਜਾ ਰਹੇ ਤੇ ਅਨੰਦਪੁਰ ਦੀ ਧਰਤੀ ਨੇ ਆਵਾਜ਼ ਦਿੱਤੀ, ਕਹਿਣ ਲੱਗੀ, ਸਤਿਗੁਰੂ ਠੀਕ ਹੈ, ਮੇਰਾ ਨਾਂ ਅਨੰਦਪੁਰ ਹੈ, ਮੈਂ ਆਨੰਦ ਨਾਲ ਭਰੀ ਹੋਈ ਹਾਂ, ਮੇਰੇ ਆਸ-ਪਾਸ ਦਾ ਮਾਹੌਲ ਬੜਾ ਸੁੰਦਰ ਹੈ, ਬੜਾ ਵਧੀਆ ਇੱਥੋਂ ਦਾ ਦ੍ਰਿਸ਼ ਹੈ, ਪਰ ਇਹ ਅਨੰਦਪੁਰ ਉਦੋਂ ਤੱਕ ਆਨੰਦ ਵਾਲਾ ਹੈ ਜਦੋਂ ਤੱਕ ਕਲਗੀਆਂ ਵਾਲਿਆ ਤੇਰੇ ਚਰਨ ਇੱਥੇ ਨੇ। ਜਿੱਦਣ ਤੂੰ ਚਲਾ ਗਿਆ ਅਨੰਦਪੁਰ ਤੇ ਉਜਾੜ ਬਣੇਗਾ, ਕਿੰਨੇ ਪੁੱਛਣਾ ਅਨੰਦਪੁਰ ਨੂੰ ਆ ਕਰਕੇ। ਇਹ ਉਦਣ ਤੱਕ ਵਸਦਾ, ਉਦਣ ਤੱਕ ਆਨੰਦ ਵੰਡਦਾ ਪਿਆ ਜਦੋਂ ਤੱਕ ਤੂੰ ਇੱਥੇ ਹੈ। ਅੱਜ ਛੱਡ ਕੇ ਜਾ ਰਿਹਾ ਹੈ। ਤੇ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ, ਅਨੰਦਪੁਰ ਇਹ ਤੇਰੀ ਧਰਤੀ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਆਨੰਦ ਦਾ ਬੀਜ ਬੀਜ ਦਿੱਤਾ ਹੈ। ਹੁਣ ਯਾਦ ਰੱਖੀਂ, ਸਮਾਂ ਉਥਲ-ਪੁਥਲ ਹੋ ਸਕਦਾ ਹੈ, ਪਰ ਸਮੇਂ ਦੇ ਵਿੱਚ ਜਦੋਂ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਇੱਥੇ ਆਇਆ ਕਰਨਗੇ, ਅਨੰਦਪੁਰ ਦੇ ਨਾਲ ਅਨੰਦਪੁਰ ਵਿੱਚ ਆ ਕਰਕੇ ਆਨੰਦ ਦੀਆਂ ਝੋਲੀਆਂ ਸਦਾ ਭਰ ਕੇ ਜਾਇਆ ਕਰਨਗੇ। ਰੌਣਕਾਂ ਸਦਾ ਦੀਆਂ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਨੰਦ ਬੀਜਿਆ ਹੋਇਆ, ਜਿੱਥੇ ਗੁਰੂ ਕਲਗੀਆਂ ਵਾਲਾ ਬਚਪਨ ਦੀਆਂ ਖੇਡਾਂ ਖੇਡਦਾ ਰਿਹਾ, ਜਿੱਥੇ ਗੁਰੂ ਕਲਗੀਆਂ ਵਾਲੇ ਨੇ ਗੁਰਤਾ ਗੱਦੀ ਸੰਭਾਲੀ। ਤੇ ਦੁਨੀਆ ਦੇ ਰਹਿਬਰ ਜਦੋਂ ਅਹੁਦਾ ਸਾਂਭਦੇ ਨੇ, ਦੁਨੀਆ ਦੇ ਲੋਕ ਅਹੁਦੇ ਸਾਂਭਦੇ ਨੇ, ਉਹਨਾਂ ਨੂੰ ਤੋਹਫੇ ਮਿਲਦੇ ਨੇ। ਤੇ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੁਰਗੱਦੀ ਸੰਭਾਲੀ ਤੇ ਝੋਲੀ ਵਿੱਚ ਗੁਰੂ ਆਪਣੇ ਪਿਤਾ ਦਾ ਸੀਸ ਪਵਾਇਆ, ਉਹ ਧਰਤੀ ਪਾਵਨ ਅਨੰਦਪੁਰ ਦੀ। ਕਹਿਣ ਲੱਗੇ ਅਨੰਦਪੁਰ ਦੀ ਧਰਤੀ ਨੂੰ ਛੱਡ ਕੇ ਸਿੱਖਾਂ ਦੇ ਜਥੇ ਨਾਲ ਅਗਾਂਹ ਆਏ।
ਅੱਗੇ ਆ ਕਰਕੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਪਾਰ ਕੀਤਾ, ਇਹ ਧਰਤੀ ਲੰਘੀ ਤੇ ਅਗਾਂਹ ਆਣ ਕਰਕੇ ਇੱਕ ਨਗਰ ਆਉਂਦਾ ਝੱਖੀਆਂ, ਸਰਸਾ ਤੋਂ ਪਹਿਲਾਂ। ਉੱਥੇ ਆਣ ਕੇ ਸਤਿਗੁਰਾਂ ਨੂੰ ਖਬਰ ਮਿਲੀ ਦੁਸ਼ਮਣਾਂ ਨੇ ਹਮਲਾ ਕਰ ਦਿੱਤਾ ਹੈ। ਅਕਿਰਤ ਘਣ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਿਰਤ ਘਣਤਾ ਹੈ, ਉਹਨਾਂ ਨੇ ਅਕਿਰਤ ਘਣਤਾ ਵਿਖਾ ਦਿੱਤੀ, ਕਸਮਾਂ ਭੁੱਲ ਗਏ। ਸਤਿਗੁਰਾਂ ਦੇ ਕਾਫਲੇ ਤੇ ਹਮਲਾ ਕੀਤਾ ਤੇ ਸਤਿਗੁਰਾਂ ਨੇ ਭਾਈ ਉਦੇ ਸਿੰਘ ਦੀ ਡਿਊਟੀ ਲਗਾਈ। ਭਾਈ ਉਦੇ ਸਿੰਘ ਦੇ ਨਾਲ ਪੰਜਾਹ ਸਿੱਖਾਂ ਦਾ ਜਥਾ ਦਿੱਤਾ ਤੇ ਭਾਈ ਉਦੇ ਸਿੰਘ ਉਹ ਭਾਈ ਮਣੀ ਸਿੰਘ ਦਾ ਸਪੁੱਤਰ ਹੈ। ਭਾਈ ਮਣੀ ਸਿੰਘ ਦੇ ਪੰਜ ਪੁੱਤਰ ਜਿਹੜੇ ਅਨੰਦਪੁਰ ਤੋਂ ਲੈ ਕਰਕੇ ਤੇ ਚਮਕੌਰ ਦੀ ਗੜ੍ਹੀ ਤੱਕ ਪੰਜ ਪੁੱਤਰ ਭਾਈ ਮਣੀ ਸਿੰਘ ਦੇ ਸ਼ਹੀਦ ਹੁੰਦੇ ਨੇ। ਬਾਬਾ ਉਦੇ ਸਿੰਘ ਜਿਨ੍ਹਾਂ ਨੇ ਕੇਸਰੀ ਚੰਦ ਰਾਜਾ ਜਦੋਂ ਕਹਿੰਦਾ ਸੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਮੈਂ ਦਿੱਲੀ ਦਰਬਾਰ ਵਿੱਚ ਲਿਆ ਕੇ ਰੱਖਾਂਗਾ, ਇਹਨਾਂ ਨੇ ਹੱਥ ਜੋੜ ਕੇ ਕਿਹਾ ਸੀ, ਸਤਿਗੁਰੂ ਜਿਹੜਾ ਕੇਸਰੀ ਚੰਦ ਤੁਹਾਡੇ ਸਿਰ ਦੇ ਸੁਪਨੇ ਲੈ ਰਿਹਾ ਹੈ, ਮੇਰੇ ਸਿਰ ਤੇ ਇੱਕ ਵਾਰ ਹੱਥ ਰੱਖੋ, ਉਸ ਕੇਸਰੀ ਚੰਦ ਦਾ ਸਿਰ ਤੁਹਾਡੇ ਚਰਨਾਂ ਵਿੱਚ ਰੱਖਾਂਗਾ। ਭਾਈ ਬਚਿੱਤਰ ਸਿੰਘ ਨੇ ਹਾਥੀ ਦਾ ਮੁਕਾਬਲਾ ਕੀਤਾ, ਬਾਬਾ ਉਦੇ ਸਿੰਘ ਨੇ ਜਾ ਕਰਕੇ ਕੇਸਰੀ ਚੰਦ ਦਾ ਸਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਲਿਆ ਕੇ ਰੱਖਿਆ ਸੀ। ਬਾਬਾ ਉਦੇ ਸਿੰਘ ਨੂੰ ਬੇਨਤੀ ਕੀਤੀ, ਬਾਬਾ ਉਦੇ ਸਿੰਘ ਨੇ ਮੋਰਚਾ ਸੰਭਾਲਿਆ ਤੇ ਇਤਿਹਾਸ ਕਹਿੰਦਾ ਇਹ ਇੰਨੀ ਸੂਰਮਾ ਬਹਾਦਰੀ ਦੇ ਨਾਲ ਲੜਿਆ, ਇੰਨੀ ਬਹਾਦਰੀ ਵਿਖਾਈ, ਤਿੰਨ ਘੰਟੇ ਲਗਾਤਾਰ ਦੁਸ਼ਮਣਾਂ ਦੇ ਨਾਲ ਇਹ ਜੰਗ ਕਰਦੇ ਰਹੇ। ਉਸ ਝੱਖੀਆਂ ਨਗਰ ਦੇ ਬਾਹਰ ਵਾਰ ਤਿੰਨ ਘੰਟੇ ਬਾਬਾ ਉਦੇ ਸਿੰਘ ਨੇ ਆਪਣੇ ਜਥੇ ਦੇ ਨਾਲ ਇਹਨਾਂ ਦੁਸ਼ਮਣਾਂ ਦੀ ਫੌਜ ਨੂੰ ਰੋਕ ਕੇ ਰੱਖਿਆ। ਸਤਿਗੁਰਾਂ ਦਾ ਕਾਫਲਾ ਅਗਾਂਹ ਚੱਲਦਾ ਗਿਆ। ਇੱਥੇ ਸਿੱਖ ਇਤਿਹਾਸ ਦੀ ਇੱਕ ਬੀਬੀ ਪਾਤਰ ਜੀ ਦੀ ਘਟਨਾ ਦਾ ਜ਼ਿਕਰ ਇਤਿਹਾਸ ਨੇ ਕੀਤਾ ਹੈ ਕਿ ਜਦੋਂ ਸਤਿਗੁਰੂ ਨੇ ਅਨੰਦਪੁਰ ਦੀ ਗੜ੍ਹੀ ਨੂੰ ਛੱਡਿਆ, ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ, ਅਨੰਦਪੁਰ ਛੱਡਣ ਤੋਂ ਬਾਅਦ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜਥੇ ਸਮੇਤ ਝੱਖੀਆਂ ਪਿੰਡ ਵਿੱਚ ਪਹੁੰਚੇ ਸਨ, ਦੁਸ਼ਮਣਾਂ ਦਾ ਹਮਲਾ ਹੋਇਆ ਤੇ ਇੱਕ ਬੀਬੀ ਸੀ, ਸਿੱਖ ਇਤਿਹਾਸ ਵਿੱਚ ਜ਼ਿਕਰ ਹੈ, ਬੀਬੀ ਭਿੱਖਾਂ। ਉਹ ਬੀਬੀ ਭਿੱਖਾਂ ਸਰਦਾਰ ਭਾਈ ਬੱਜਰ ਸਿੰਘ, ਉਹਨਾਂ ਦੀ ਸਪੁੱਤਰੀ ਭਾਈ ਬੱਜਰ ਸਿੰਘ, ਜਿਨ੍ਹਾਂ ਕੋਲੋਂ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸ਼ਸਤਰਾਂ ਦੀ ਸਿੱਖਿਆ ਪ੍ਰਾਪਤ ਕੀਤੀ, ਇਹ ਭਾਈ ਬੱਜਰ ਸਿੰਘ ਗੁਰੂ ਕਲਗੀਆਂ ਵਾਲੇ ਦੇ ਉਸਤਾਦ ਸਨ। ਬੀਬੀ ਭਿੱਖਾਂ ਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਉਮਰ ਵਿੱਚ ਬਹੁਤਾ ਫਰਕ ਨਹੀਂ ਸੀ, ਇਸ ਕਰਕੇ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਬੀਬੀ ਭਿੱਖਾਂ ਨੂੰ ਆਪਣੀ ਭੈਣ ਮੰਨਦੇ ਸਨ। ਇਹ ਗੁਰੂ ਕਲਗੀਆਂ ਵਾਲੇ ਦੀ ਭੈਣ ਬੀਬੀ ਭਿੱਖਾਂ ਇੱਕ ਝੱਖੀਆਂ ਪਿੰਡ ਦੇ ਵਿੱਚ ਠਹਿਰ ਕਰਕੇ ਇੱਥੇ ਰੁਕਦੀ ਹੈ ਤੇ ਦੁਸ਼ਮਣਾਂ ਦੇ ਨਾਲ ਐਸਾ ਯੁੱਧ ਕਰਦੀ ਹੈ।
ਕਿ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਬੀਬੀ ਭਿੱਖਾ ਬਣ ਗਈ। ਪਹਿਲੀ ਸ਼ਹੀਦ ਇਸਤਰੀ ਦੇ ਵਜੋਂ ਸਿੱਖ ਇਤਿਹਾਸ ਵਿੱਚ ਜੇ ਨਾਮ ਆਉਂਦਾ ਹੈ ਤੇ ਉਹ ਬੀਬੀ ਭਿੱਖਾ ਕੌਰ, ਜਿਹੜੀ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਭੈਣ ਬਣੀ, ਭਾਈ ਬੱਜਰ ਸਿੰਘ ਦੀ ਪੁੱਤਰੀ ਸੀ, ਤੇ ਭਾਈ ਆਲਮ ਸਿੰਘ ਨੱਚਣਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਜ਼ੂਰੀਆ ਸਿੱਖ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰੀ ਦੇ ਵਿੱਚ ਰਹਿੰਦਾ ਸੀ ਤੇ ਇੰਨਾ ਕੁ ਫੁਰਤੀਲਾ ਸੀ ਕਿ ਦੁਸ਼ਮਣ ਨੂੰ ਪਤਾ ਨਹੀਂ ਸੀ ਲੱਗਣ ਦਿੰਦਾ ਭਾਈ ਆਲਮ ਸਿੰਘ ਨੱਚਣਾ ਕਿ ਕਿੱਧਰੋਂ ਵਾਰ ਲਿਆ ਕੇ ਕਰ ਦਿੰਦਾ। ਸਤਿਗੁਰੂ ਉਹਨੂੰ ਪਿਆਰ ਨਾਲ ਨੱਚਣਾ ਸਿੰਘ ਕਹਿੰਦੇ ਸਨ। ਤੇ ਇਤਿਹਾਸ ਕਹਿੰਦਾ ਕਦੀ ਕਿਸੇ ਸਿੱਖ ਨੇ ਭਾਈ ਆਲਮ ਸਿੰਘ ਨੱਚਣੇ ਨੂੰ ਸੁੱਤਾ ਨਹੀਂ ਸੀ ਵੇਖਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਵਾਜ਼ ਮਾਰਦੇ ਸਨ, ਭਾਈ ਆਲਮ ਸਿੰਘ ਨੱਚਣਾ ਉਹਨਾਂ ਦੇ ਹਜ਼ੂਰੀ ਦੇ ਵਿੱਚ ਹਾਜ਼ਰ ਹੋ ਜਾਂਦਾ ਸੀ। ਇੰਨੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੀਬੀ ਭਿੱਖਾ ਦਾ ਰਿਸ਼ਤਾ ਫਿਰ ਆਪਣੇ ਹੱਥੀਂ ਭਾਈ ਆਲਮ ਸਿੰਘ ਨੱਚਣਾ ਨਾਲ ਕਰਵਾਇਆ ਹੋਇਆ। ਇਹ ਬੀਬੀ ਭਿੱਖਾ ਇਤਿਹਾਸ ਵਿੱਚ ਇਹਨਾਂ ਦੇ ਪਿਤਾ ਨੇ ਸ਼ਹਾਦਤ ਦਿੱਤੀ ਬਾਅਦ ਵਿੱਚ ਜਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ ਵਿੱਚ। ਇਹਨਾਂ ਦੇ ਪਤੀ ਨੇ ਸ਼ਹਾਦਤ ਦਿੱਤੀ ਜਾ ਕੇ ਚਮਕੌਰ ਦੀ ਗੜ੍ਹੀ ਵਿੱਚ। ਇਹਨਾਂ ਦੇ ਪੁੱਤਰਾਂ ਨੇ ਸ਼ਹੀਦੀਆਂ ਦਿੱਤੀਆਂ। ਬੀਬੀ ਭਿੱਖਾ ਦਾ ਸਮੁੱਚਾ ਪਰਿਵਾਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਤੋਂ ਸ਼ਹੀਦ ਹੋਇਆ। ਜਦੋਂ ਸਤਿਗੁਰੂ ਨੇ ਅਨੰਦਪੁਰ ਦੇ ਕਿਲ੍ਹੇ ਵਿੱਚੋਂ ਪਰਿਵਾਰਾਂ ਨੂੰ ਬਾਹਰ ਭੇਜ ਦਿੱਤਾ ਨਾ, ਜਦੋਂ ਪਤਾ ਲੱਗ ਗਿਆ ਆਰੰਭਤਾ ਵਿੱਚ ਵੀ ਕਿਲ੍ਹੇ ਨੂੰ ਘੇਰਾ ਪੈ ਰਿਹਾ ਹੈ, ਸਤਿਗੁਰਾਂ ਨੇ ਉਪਦੇਸ਼ ਕੀਤਾ ਸੀ, ਬਚਨ ਕੀਤਾ ਸੀ, ਭਾਈ ਸਿੱਖੋ, ਪਰਿਵਾਰਾਂ ਵਾਲੇ ਗੜ੍ਹੀ ਨੂੰ, ਕਿਲ੍ਹੇ ਨੂੰ ਛੱਡ ਕੇ ਬਾਹਰ ਚਲੇ ਜਾਓ। ਸਾਰੇ ਪਰਿਵਾਰ ਤਕਰੀਬਨ ਤਕਰੀਬਨ ਚਲੇ ਗਏ ਤੇ ਬੀਬੀ ਭਿੱਖਾਂ ਦੇ ਪਰਿਵਾਰ ਨੂੰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ, ਬੀਬੀ ਤੁਸੀਂ ਵੀ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਛੱਡ ਕੇ ਚਲੇ ਜਾਓ, ਜਾ ਕਰਕੇ ਕਿਸੇ ਸੁਖਾਵੇਂ ਮਾਹੌਲ ਦੇ ਵਿੱਚ ਪ੍ਰਵਾਸ ਕਰੋ, ਫਿਰ ਜਦੋਂ ਕਿਤੇ ਮਾਹੌਲ ਸਹੀ ਹੋਵੇਗਾ ਤੁਸੀਂ ਗੁਰੂ ਘਰ ਵਿੱਚ ਆਇਓ। ਬੀਬੀ ਭਿੱਖਾ ਨੇ ਜਵਾਬ ਦਿੱਤਾ ਸੀ, ਸਤਿਗੁਰੂ ਜੀ ਤੁਸੀਂ ਆਪਣਾ ਪਰਿਵਾਰ ਮੰਨਦੇ ਹੋ, ਭੈਣ ਮੰਨਦੇ ਹੋ, ਜੇ ਤੁਹਾਡਾ ਪਰਿਵਾਰ ਇਸ ਦੁੱਖਾਂ ਵਿੱਚ ਝੱਲਦਾ ਪਿਆ ਤੇ ਮੈਂ ਆਪਣਾ ਪਰਿਵਾਰ ਲੈ ਕੇ ਬਾਹਰ ਨਹੀਂ ਜਾ ਸਕਦੀ। ਹਰ ਹਾਲਾਤ ਦੇ ਵਿੱਚ ਸਤਿਗੁਰਾਂ ਦੇ ਨਾਲ ਰਹਿ ਕਰਕੇ ਇਸ ਮਹਾਨ ਸਿੱਖ ਔਰਤ ਨੇ ਸਤਿਗੁਰਾਂ ਦੇ ਨਾਲ ਰਹਿ ਕਰਕੇ ਸਾਥ ਦਿੱਤਾ। ਤੇ ਅੱਜ ਬੜੇ ਲੋਕ ਜਿਹੜੇ ਨੇ ਨਾ ਆਪਣੀ ਕਿਸੇ ਗੱਲ ਨੂੰ ਸਾਬਤ ਕਰਨ ਵਾਸਤੇ ਇਹ ਵੀ ਕਹਿਣਗੇ ਜੀ, ਜਦੋਂ ਗੁਰੂ ਪਾਤਸ਼ਾਹ ਨੇ ਸੀਸ ਮੰਗੇ ਕਿਹੜੇ ਬੀਬੀਆਂ ਨੇ ਸਿਰ ਦਿੱਤੇ, ਪੰਜ ਪਿਆਰਿਆਂ ਨੇ, ਬੰਦਿਆਂ ਨੇ ਦਿੱਤੇ, ਪਰ ਘੱਟ ਨਹੀਂ ਕੀਤੀ। ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਵਿੱਚ ਸ਼ਹਾਦਤ ਦੀ ਲੋੜ ਪਈ, ਜਿਵੇਂ ਸਿੰਘ ਲੜੇ ਨੇ ਉਵੇਂ ਸਿੰਘਣੀਆਂ ਲੜੀਆਂ ਨੇ। ਜੇ ਅੱਜ ਅਰਦਾਸ ਵਿੱਚ ਯਾਦ ਕਰਦੇ ਨਾ ਤੇ ਕੱਲਾ ਸਿੰਘਾਂ ਨੂੰ ਨਹੀਂ, ਉੱਥੇ ਸ਼ਬਦ ਸਿੱਖ ਇਤਿਹਾਸ ਨੇ, ਸਿੱਖ ਵਿਦਵਾਨਾਂ ਨੇ ਵਰਤੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਪਿੱਛੇ ਕੋਈ ਨਹੀਂ। ਇਹ ਸਿੱਖ ਇਤਿਹਾਸ ਦੀ ਪਹਿਲੀ ਬੀਬੀ ਸ਼ਹੀਦ ਪਿੰਡ ਝੱਖੀਆਂ ਵਿਖੇ ਹੁੰਦੀ। ਕਾਫਲਾ ਅਗਾਂਹ ਜਾਂਦਾ, ਸਰਸਾ ਨਦੀ ਦਾ ਕੰਢਾ ਆਇਆ। ਇੱਥੇ ਸਤਿਗੁਰਾਂ ਦੇ ਨਾਲ ਫਿਰ ਦੁਸ਼ਮਣਾਂ ਦਾ ਯੁੱਧ ਹੋਇਆ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਜੀਵਨ ਸਿੰਘ ਜੀ, ਉਹਨਾਂ ਨੇ ਇੱਥੇ ਜੂਝਦਿਆਂ ਹੋਇਆਂ ਜੰਗ ਕੀਤੀ।
ਤੇ ਬਾਬਾ ਜੀਵਨ ਸਿੰਘ ਜੀ ਇੰਨੇ ਬਹਾਦਰ ਸੂਰਮੇ ਸਨ, ਜਦੋਂ ਤਲਵਾਰ ਚਲਾਉਂਦੇ ਤੇ ਕਿਸੇ ਦੀ ਹਿੰਮਤ ਨਾ ਪੈਂਦੀ ਬਾਬਾ ਜੀਵਨ ਸਿੰਘ ਦੇ ਲਾਗੇ ਆਉਣ ਦੀ। ਇਹ ਇਤਿਹਾਸ ਵਿੱਚ ਜਿਹੜੇ ਜਰਨੈਲਾਂ ਦਾ ਤੁਸੀਂ ਜ਼ਿਕਰ ਕਰੋਗੇ, ਇਹਨਾਂ ਦੇ ਨਾਲ ਤਲਵਾਰ ਦਾ ਮੁਕਾਬਲਾ ਦੁਸ਼ਮਣ ਕਦੀ ਕਰ ਨਹੀਂ ਸਕਿਆ। ਬਾਬਾ ਜੀਵਨ ਸਿੰਘ ਦੇ ਨਾਲ ਕੋਈ ਦੁਸ਼ਮਣ ਤਲਵਾਰ ਨਾ ਚਲਾ ਸਕਿਆ। ਫਿਰ ਦੂਰੋਂ ਗੋਲੀ ਚਲਾਈ, ਮੱਥੇ ਦੇ ਵਿੱਚ ਗੋਲੀ ਵੱਜੀ, ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਬਾਬਾ ਜੀਵਨ ਸਿੰਘ ਸਰਸਾ ਦੇ ਕੰਢੇ ਉੱਤੇ ਸ਼ਹੀਦੀ ਦਾ ਜਾਮ ਪੀਤਾ। ਇੱਥੇ ਉਹਨਾਂ ਨੇ ਆਪਣੇ ਜਥੇ ਦੇ ਨਾਲ ਆਪਣੇ ਜਥੇ ਨਾਲ ਦੁਸ਼ਮਣ ਦੀ ਫੌਜ ਨੂੰ ਰੋਕ ਕੇ ਰੱਖਿਆ ਤੇ ਜਿਹੜਾ ਸਤਿਗੁਰਾਂ ਦਾ ਕਾਫਲਾ ਸੀ ਉਹ ਸਰਸਾ ਪਾਰ ਕਰਨ ਵਾਲੇ ਪਾਸੇ ਗਿਆ। ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਸਤਿਗੁਰਾਂ ਨੇ ਆ ਜਿਹੜੀ ਅੱਜ ਰਾਤ ਆਉਣੀ ਹੈ, ਆਪਣੇ ਉਸ ਅਨੰਦਪੁਰ ਨੂੰ ਘਰ ਨੂੰ ਛੱਡਿਆ, ਜਿਸ ਅਨੰਦਪੁਰ ਦੇ ਅੰਦਰ ਬਚਪਨ ਮਾਣਿਆ, ਜਿਸ ਅਨੰਦਪੁਰ ਦੇ ਅੰਦਰ ਬੱਚਿਆਂ ਦਾ ਬਚਪਨ ਬਤੀਤ ਹੋਇਆ ਹੋਵੇ, ਜਿਸ ਅਨੰਦਪੁਰ ਦੀ ਧਰਤੀ ਦੇ ਉੱਤੇ ਦੁਨੀਆ ਦੀ ਹਰ ਇੱਕ ਸੁੱਖ ਸਹੂਲਤ ਹੋਵੇ। ਅੱਜ ਦੀ ਰਾਤ ਆਖਰੀ ਸੀ ਜਦੋਂ ਸਤਿਗੁਰੂ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਵਿੱਚ ਸਨ। ਇਸ ਤੋਂ ਬਾਅਦ ਉਹਨਾਂ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ ਤੇ ਅਗਾਂਹ ਕੱਲ੍ਹ ਅੰਮ੍ਰਿਤ ਵੇਲੇ ਦੀ ਜਿਹੜੀ ਆਸਾ ਜੀ ਦੀ ਵਾਰ ਦਾ ਕੀਰਤਨ ਕੱਲ੍ਹ ਤਕਰੀਬਨ ਚਾਰ ਪੰਜ ਵਜੇ ਅੰਮ੍ਰਿਤ ਵੇਲੇ ਦਾ ਸਤਿਗੁਰਾਂ ਨੇ ਸਰਸਾ ਦੇ ਕੰਢੇ ਤੇ ਕੀਤਾ। ਅੱਜ ਦੀ ਕੱਲ੍ਹ ਦੀ ਰਾਤ ਦੇ ਅੰਦਰ ਬੀਬੀ ਭਿੱਖਾਂ ਜੀ ਦੀ ਸ਼ਹਾਦਤ, ਭਾਈ ਉਦੈ ਸਿੰਘ ਜੀ ਦੀ ਸ਼ਹਾਦਤ ਤੇ ਭਾਈ ਬਾਬਾ ਜੀਵਨ ਸਿੰਘ ਜੀ ਉਹਨਾਂ ਦੀ ਸ਼ਹਾਦਤ। ਭਾਵੇਂ ਕੁਝ ਵਿਦਵਾਨਾਂ ਨੇ ਬਾਬਾ ਜੀਵਨ ਸਿੰਘ ਦੀ ਸ਼ਹਾਦਤ ਨੂੰ ਚਮਕੌਰ ਦੀ ਗੜ੍ਹੀ ਵਿੱਚ ਲਿਖਿਆ, ਬਾਅਦ ਵਿੱਚ ਕਲਗੀ ਤੋੜਾ ਸੌਂਪ ਕੇ, ਪਰ ਤਕਰੀਬਨ ਵਿਦਵਾਨਾਂ ਨੇ ਸਰਸਾ ਦੇ ਕੰਢੇ ਦਾ ਜ਼ਿਕਰ ਕੀਤਾ, ਉੱਥੇ ਭਾਈ ਸੰਗਤ ਸਿੰਘ ਜੀ ਦਾ ਜ਼ਿਕਰ। ਇਸ ਤਰੀਕੇ ਨਾਲ ਸਿੱਖ ਇਤਿਹਾਸ ਦੀ ਜਿਹੜੀ ਲੜੀ ਚੱਲਦੀ, ਅੱਜ ਛੇ ਪੋਹ ਦੇ ਦਿਨ ਸਤਿਗੁਰਾਂ ਨੇ ਆਪਣੇ ਘਰ ਨੂੰ ਛੱਡ ਕਰਕੇ ਉਸ ਅਨੰਦਪੁਰ ਦੀ ਧਰਤੀ ਨੂੰ ਫਤਿਹ ਬੁਲਾ ਕੇ ਵਿਖੜੇ ਪੈਂਡਿਆਂ ਵੱਲ ਹੋਰ ਅਗਾਂਹ ਚੱਲੇ ਤੇ ਦੁਸ਼ਮਣ ਦੀਆਂ ਫੌਜਾਂ ਨੇ ਸਵਾਂ ਨੂੰ ਛਿੱਕੇ ਟੰਗ ਕੇ ਭੁੱਲ ਕਰਕੇ ਆਪਣੇ ਵਾਅਦਿਆਂ ਨੂੰ, ਤੇ ਹਮੇਸ਼ਾ ਹੋਇਆ ਇਹਨਾਂ ਅਕਿਰਤ ਘਣ ਲੋਕਾਂ ਦਾ, ਕਦੀ ਵਾਅਦਿਆਂ ਤੇ ਪੂਰੇ ਨਹੀਂ, ਇਹਨਾਂ ਨੇ ਹਮੇਸ਼ਾ ਸਿੱਖਾਂ ਨਾਲ ਧੋਖਾ ਕੀਤਾ। ਪਰ ਧੰਨ ਗੁਰੂ ਨਾਨਕ ਦੇ ਘਰ ਦਾ ਹਿਰਦਾ ਏਡਾ ਵੱਡਾ, ਫਿਰ ਇਹਨਾਂ ਤੇ ਯਕੀਨ, ਫਿਰ ਇਹਨਾਂ ਦਾ ਯਕੀਨ ਕਰਕੇ ਸਿੱਖ ਇਹਨਾਂ ਦੇ ਨਾਲ ਖੜਦੇ। ਪਰ ਅਕਿਰਤ ਘਣਾਂ ਦਾ ਭਾਈ ਗੁਰਦਾਸ ਸਾਹਿਬ ਨੇ ਤਾਂ ਕਿਹਾ, ਦੁਨੀਆ ਨੂੰ, ਧਰਤੀ ਨੂੰ ਕਿਸੇ ਚੀਜ਼ ਦਾ ਭਾਰ ਨਹੀਂ। ਬੜੇ ਪਰਬਤ ਨੇ, ਬੜੇ ਰੁੱਖ ਨੇ, ਬੜੇ ਨਦੀਆਂ ਨਾਲੇ, ਪਤਾ ਨਹੀਂ ਕਿੰਨਾ ਕੁ ਪਾਣੀ, ਕਿੰਨੀ ਕੁ ਮਿੱਟੀ ਧਰਤੀ ਦੇ ਉੱਤੇ ਹੈ, ਪਰ ਧਰਤੀ ਨੂੰ ਜੇ ਪੁੱਛੋ ਨਾ ਤੈਨੂੰ ਭਾਰ ਕਾਹਦਾ, ਤੇ ਧਰਤੀ ਕਹਿੰਦੀ ਹੈ ਮੈਨੂੰ ਅਕਿਰਤ ਘਣ ਲੋਕਾਂ ਦਾ ਭਾਰ ਲੱਗਦਾ, ਮੈਨੂੰ ਪਰਬਤਾਂ ਪਹਾੜਾਂ ਦਾ ਭਾਰ ਨਹੀਂ ਲੱਗਦਾ। ਸਤਿਗੁਰੂ ਨੇ ਅੱਜ ਦੇ ਇਸ ਪਾਵਨ ਦਿਨਾਂ ਅੰਦਰ ਇਹਨਾਂ ਅਕਿਰਤ ਘਣ ਲੋਕਾਂ ਦੇ ਕਰਕੇ ਆਪਣਾ ਸਮੁੱਚਾ ਪਰਿਵਾਰ ਸੱਤ ਦਿਨਾਂ ਦੇ ਅੰਦਰ ਕੁਰਬਾਨ ਕਰ ਦਿੱਤਾ ਸਾਡੇ ਸਿਰ ਤੋਂ। ਜਦੋਂ ਇਹ ਅਹਿਸਾਸ ਹੋਵੇਗਾ ਨਾ ਸਾਨੂੰ ਕਿ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਇਹਨਾਂ ਦਿਨਾਂ ਅੰਦਰ ਸੱਤ ਦਿਨਾਂ 'ਚ ਆਪਣਾ ਸਾਰਾ ਹੀ ਪਰਿਵਾਰ ਸਾਡੇ ਤੋਂ ਵਾਰ ਦਿੱਤਾ, ਹਰ ਇੱਕ ਸਿੱਖ ਨੂੰ ਹੋਵੇ ਮੇਰੇ ਤੋਂ ਗੁਰੂ ਕਲਗੀਆਂ ਵਾਲੇ ਨੇ ਆਪਣੇ ਪੁੱਤ ਵਾਰੇ ਨੇ।
ਤੇ ਕੇਵਲ ਉਹਨਾਂ ਦੀ ਸ਼ਹਾਦਤ ਨੂੰ ਸਟੇਟਸ ਪਾ ਕੇ ਅੱਜ ਸਾਰੇ ਪਾਉਂਦੇ ਪਏ। ਪਰ ਅਹਿਸਾਸ ਜਿਹਦੇ ਅੰਦਰ ਹੈ, ਜਿਹਦੇ ਅੰਦਰ ਇੰਨਾ ਕੁ ਪਤਾ ਹੈ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਮੇਰੇ ਕਰਕੇ ਆਪਣੇ ਪੁੱਤ ਵਾਰੇ, ਕਦੀ ਉਹਦੀ ਹੱਥ ਉਹਦੀ ਕੈਂਚੀ ਕੇਸਾਂ ਨੂੰ ਕਦੀ ਨਹੀਂ ਲੱਗੇਗੀ। ਜਿਹਨੂੰ ਇਹ ਅਹਿਸਾਸ ਹੈ ਮੇਰੇ ਵਾਸਤੇ ਗੁਰੂ ਕਲਗੀਆਂ ਵਾਲੇ ਨੇ ਪੁੱਤ ਵਾਰੇ ਨੇ। ਦੁੱਖ ਨਹੀਂ ਹੈ ਸਾਨੂੰ, ਅਹਿਸਾਸ ਨਹੀਂ ਹੈ, ਕੇਵਲ ਇੰਨਾ ਕੁ ਹੈ ਵੀ ਠੀਕ ਹੈ ਸ਼ਹੀਦੀ ਦਿਹਾੜੇ ਆ ਰਹੇ ਨੇ, ਅਸੀਂ ਸਟੇਟਸ ਪਾਉਣਾ, ਉਹਨਾਂ ਦੀਆਂ ਫੋਟੋਆਂ ਪਾਉਣੀਆਂ, ਪਰ ਜਿੱਦਣ ਸੱਚੀ ਅੰਦਰ ਹੋਇਆ ਕਿ ਨਹੀਂ ਉਹ ਪਾ ਪਿਆਰਿਆ, ਤੇਰੇ ਕਰਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਵਿਖੜੇ ਪੈਂਡਿਆਂ ਤੇ ਤੋਰਿਆ, ਲੋੜ ਕੀ ਸੀ? ਅਨੰਦਪੁਰ ਦੇ ਵਿੱਚ ਘਾਟ ਕੋਈ ਨਹੀਂ ਸੀ, ਜੋ ਚਾਹੁੰਦੇ ਉਹ ਕਰ ਸਕਦੇ ਸਨ। ਪਹਾੜੀ ਰਾਜਿਆਂ ਤੇ ਆਪ ਚੱਲ ਕੇ ਆਏ ਸੀ ਨਾ ਪਹਾੜੀ ਰਾਜੇ। ਅਜਮੇਰ ਚੰਦ ਨੇ ਕਿਹਾ ਸੀ, ਸਤਿਗੁਰੂ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ, ਪਰ ਦੋ ਸ਼ਰਤਾਂ, ਇੱਕ ਸਾਨੂੰ ਵੱਖਰਾ ਬਾਟਾ ਤਿਆਰ ਕਰਕੇ ਦਿਓ, ਇਹਨਾਂ ਨਾਲ ਨਹੀਂ ਛਕਾਂਗੇ, ਵੱਖਰਾ ਛਕਾਂਗੇ। ਦੂਸਰੀ ਸ਼ਰਤ, ਅਸੀਂ ਮੂਰਤੀ ਪੂਜਾ ਨਹੀਂ ਛੱਡਾਂਗੇ। ਦੋ ਸ਼ਰਤਾਂ ਸਾਡੀਆਂ, ਤੇ ਜਿੰਨੇ ਅਸੀਂ ਰਾਜੇ ਹਾਂ ਪਹਾੜੀ, ਤੁਹਾਡੀ ਸਿੱਖੀ ਕਬੂਲਣ ਵਾਸਤੇ ਤਿਆਰ। ਪਰ ਸਤਿਗੁਰੂ ਨੇ ਕਿਹਾ ਸੀ ਜਿਹੜਾ ਮੇਰੇ ਸਿੱਖਾਂ ਵਿੱਚ ਫਰਕ ਪਾਵੇਗਾ ਮੈਨੂੰ ਪ੍ਰਵਾਨ ਨਹੀਂ। ਉਹਨਾਂ ਨੇ ਮਨਾ ਕਰ ਦਿੱਤਾ ਅੰਮ੍ਰਿਤ ਛਕਾਉਣ ਤੋਂ, ਭਾਈ ਨਹੀਂ, ਬਾਟਾ ਛਕਣਾ ਇਹਨਾਂ ਦੇ ਨਾਲ ਛਕਣਾ ਪਵੇਗਾ, ਵੱਖਰਾ ਤਿਆਰ ਨਹੀਂ ਹੋਵੇਗਾ। ਅੱਜ ਜਿਨ੍ਹਾਂ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਸੁੱਖ ਸਹੂਲਤਾਂ ਛੱਡੀਆਂ, ਉਹਨਾਂ ਦਾ ਕੇਵਲ ਇੰਨਾ ਫਰਜ਼ ਨਹੀਂ ਕਿ ਉਹਨਾਂ ਦੀ ਸ਼ਹੀਦੀ ਨੂੰ ਫੇਸਬੁੱਕ WhatsApp ਤੇ ਮਨਾਵੇ। ਉਹ ਆਪਣੇ ਜੀਵਨ ਅੰਦਰ ਅਸੀਂ ਵੇਖਣਾ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਪਏ ਕਿ ਨਹੀਂ, ਉਹਦਾ ਸਿਧਾਂਤ ਆਪਣੇ ਜੀਵਨ ਅੰਦਰ ਅਪਣਾਈਏ। ਅਗਲੇਰੇ ਇਤਿਹਾਸ ਦੀ ਸਾਂਝ ਕੱਲ੍ਹ ਦੇ ਇਤਿਹਾਸ ਦੀ ਕੱਲ੍ਹ ਦੇ ਦਿਨ, ਹੋਈਆਂ ਭੁੱਲਾਂ ਦੀ ਖਿਮਾ। ਇਤਿਹਾਸ ਕੇਵਲ ਸੁਣਾਉਣ ਦਾ ਨਹੀਂ, ਇਤਿਹਾਸ ਕੇਵਲ ਸੁਣਨ ਦਾ ਵਿਸ਼ਾ ਨਹੀਂ, ਇਤਿਹਾਸ ਅਹਿਸਾਸ ਦਾ ਵਿਸ਼ਾ ਹੈ। ਜਿੱਦਣ ਅਹਿਸਾਸ ਹੋ ਗਿਆ ਉਦਣ ਅੰਦਰ ਬਾਤ ਬਣਨੀ, ਉਦਣ ਫਿਰ ਯਾਤਰਾ ਨਾਲ ਨਾਲ ਚੱਲਣੀ। ਕਿਵੇਂ ਸਤਿਗੁਰਾਂ ਦੇ ਪਰਿਵਾਰ ਨੇ ਵਿਛੋੜਾ ਲਿਆ, ਕਿਵੇਂ ਸਤਿਗੁਰਾਂ ਦੇ ਪਰਿਵਾਰ ਨੇ ਵਿਖੜੇ ਪੈਂਡਿਆਂ ਨੂੰ ਧਾਰ ਕਰਕੇ, ਜਿਹੜੇ ਸਤਿਗੁਰੂ ਦੇ ਪਰਿਵਾਰ ਨੇ ਅਨੰਦਪੁਰ ਦੀਆਂ ਸੁੱਖ ਸਹੂਲਤਾਂ ਮਾਣੀਆਂ, ਕੇਵਲ ਸਾਡੇ ਕਰਕੇ ਇਹਨਾਂ ਵਿਖੜਿਆਂ ਪੈਂਡਿਆਂ ਤੇ ਚੱਲੇ। ਸਤਿਗੁਰੂ ਕਿਰਪਾ ਕਰਨ ਸਾਡੇ ਹਿਰਦੇ ਅੰਦਰ ਇਸ ਮਹਾਨ ਸ਼ਹੀਦੀਆਂ ਦਾ ਅਹਿਸਾਸ ਹੋ ਸਕੇ, ਅਸੀਂ ਸਤਿਗੁਰਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਸਕੀਏ। ਹੋਈਆਂ ਭੁੱਲਾਂ ਦੀ ਖਿਮਾ, ਅਸੀਸ ਬਖਸ਼ਦੇ ਹੋਏ ਫਤਿਹ ਨਾਲ ਸਾਂਝ ਪਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।